ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਆ ਸੋਆਬੀਨ ਦੀਆਂ ਬੜੀਆਂ ਤੇ ਚੌਲਿਆਂ ਦੀ ਸਬਜ਼ੀ। ਤੇ ਕੜਾਹੀ 'ਚ ਉੱਧਰ ਪਾ ਲਿਆ ਆਪਾਂ ਤੇਲ, ਤੇ ਇੱਧਰ ਆਪਾਂ ਤੁਹਾਨੂੰ ਸਮਾਨ ਦਿਖਾਉਂਦੇ ਹਾਂ। ਚੌਲੇ ਕੱਟ ਕੇ ਰੱਖੋ ਆ, ਸੁੱਕੇ ਮਸਾਲੇ, ਇਹਨਾਂ ਨੂੰ ਥੋੜ੍ਹਾ ਜਿਹਾ ਬਰਾਊਨ ਕਰ ਲੈਂਦੇ ਹਾਂ। ਇੱਕ ਇੱਕ ਸਾਬਤੀ ਲਾਲ ਮਿਰਚ ਆਪਾਂ ਤੋੜ ਕੇ ਪਾਵਾਂਗੇ, ਇਹਦੇ ਨਾਲ ਬਹੁਤ ਟੇਸਟੀ ਬਣਦਾ ਮਸਾਲਾ। ਪਿਆਜ਼ ਤੇ ਅਦਰਕ ਜੋ ਕਿ ਪਹਿਲਾਂ ਹੀ ਆਪਾਂ ਤਿਆਰ ਕਰਕੇ ਰੱਖ ਲਏ ਸੀ ਕੱਟ ਮਾਰ ਕੇ, ਕਰਤੇ ਐਡ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਬਰਾਊਨ ਕਰ ਲੈਣਾ ਜੋ ਕਿ ਮਸਾਲਾ ਵਧੀਆ ਤਿਆਰ ਹੋਵੇ ਆਪਣਾ। ਹੁਣ ਟਮਾਟਰ ਐਡ ਕਰਤਾ ਆਪਾਂ, ਇਹਨੂੰ ਵੀ ਚੰਗੀ ਤਰ੍ਹਾਂ ਨਾਲ ਵਿੱਚ ਮੈਸ਼ ਕਰ ਦਾਂਗੇ ਆਪਾਂ। ਕੜਛੀ ਆਪਾਂ ਵਿੱਚ ਮਾਰੀ ਜਾਣੀ ਆ ਜੋ ਕਿ ਥੱਲੇ ਨਾ ਲੱਗੇ ਮਸਾਲਾ। ਹਲਦੀ, ਨਮਕ, ਸੁੱਕਾ ਧਨੀਆ, ਗਰਮ ਮਸਾਲਾ, ਥੋੜ੍ਹੀ ਜਿਹੀ ਦੇਗੀ ਮਿਰਚ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਲਾ ਦੇਣਾ, ਮਿਕਸ ਕਰ ਦੇਣਾ ਵਿੱਚ ਮਸਾਲੇ ਨੂੰ ਜੋ ਕਿ ਰਚ ਜੇ। ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕੀਤਾ ਆਪਾਂ, ਤਰੀ ਵਧੀਆ ਬਣ ਜੇ। ਉੱਤੋਂ ਦਿੰਨੇ ਆਪਾਂ ਢੱਕ। ਮਸਾਲਾ ਆਪਣਾ ਲਗਭਗ ਤਿਆਰ ਹੋ ਗਿਆ। ਬੜੀਆਂ ਐਡ ਕਰਤੀਆਂ ਆਪਾਂ। ਇਹਨਾਂ ਨੂੰ ਆਪਾਂ ਪਹਿਲਾਂ ਹੀ ਉਬਾਲ ਕੇ ਰੱਖ ਲਿਆ ਸੀ, ਧੋ ਸਮਾਰ ਕੇ ਉਬਾਲ ਕੇ ਕਟੋਰੀ 'ਚ ਕੱਢ ਕੇ ਰੱਖ ਲਈਆਂ ਸੀ ਆਪਾਂ।
ਚੌਲੇ ਐਡ ਕਰਤੇ, ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਣਾ, ਜੋ ਕਿ ਮਸਾਲੇ 'ਚ ਰਚ ਜਾਣ। ਬਹੁਤ ਟੇਸਟੀ ਬਣਦੀ ਹੈ ਸਬਜ਼ੀ ਇਹ, ਸੋਆਬੀਨ ਦੀਆਂ ਬੜੀਆਂ ਤੇ ਚਾਵਲੇ। ਦੋ ਆਲੂ ਐਡ ਕਰਤੇ ਆਪਾਂ ਵਿੱਚ।
ਥੋੜ੍ਹਾ।
ਉਧਰ ਆਪਾਂ ਗਰਮ ਪਾਣੀ ਕਰਕੇ ਰੱਖ ਲਿਆ ਸੀ, ਗਰਮ ਪਾਣੀ ਵੀ ਐਡ ਕਰਤਾ। ਹੁਣ ਥੋੜ੍ਹੇ ਜਿਹੇ ਟਾਈਮ ਵਾਸਤੇ ਢੱਕ ਦਿੰਨੇ ਆ। ਦੇਖੋ, ਬਹੁਤ ਵਧੀਆ ਤਿਆਰ ਹੋ ਗਈ ਹੈ। ਥੋੜ੍ਹਾ ਜਿਹਾ ਟਾਈਮ ਹੋਰ ਬਣਾਵਾਂਗੇ ਆਪਾਂ, ਹਜੇ ਨਾ ਸਮਾਰ ਕੇ ਨਹੀਂ ਬਣੀ, ਕੱਚੀ ਹੈ ਥੋੜ੍ਹੀ ਜਿਹੀ। ਫਿਰ ਆਲੂ ਨੂੰ ਹਾਲੇ ਖੜਮੇ ਜਿਹੇ ਰਹਿ ਜਾਂਦੇ ਆ। ਮੇਥੀ ਐਡ ਕਰਦੇ ਹਾਂ ਆਪਾਂ, ਮੋਟੇ ਮੋਟੇ ਜਿਹੜੇ ਵਿੱਚ ਡੱਕੇ ਜਿਹੇ ਹੋਣਗੇ ਉਹ ਕੱਢ ਕੇ ਬਾਹਰ ਕਰ ਦਾਂਗੇ, ਦੂਸਰਾ ਆਪਾਂ ਵਿੱਚ ਐਡ ਕਰ ਦਿਆਂਗੇ। ਦੇਖੋ ਕਿੰਨੀ ਟੇਸਟੀ ਲੱਗ ਰਹੀ ਹੈ। ਹਾਂਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਤਿਆਰ। ਜਿਹਨੂੰ ਜਿਹਨੂੰ ਆਪਣੀ ਵੀਡੀਓ ਵਧੀਆ ਲੱਗਦੀ ਹੈ ਨਾ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਵੀ ਕਰੋ ਵੀ ਤੁਹਾਨੂੰ ਕਿਵੇਂ ਦੀ ਲੱਗੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਆਪਾਂ ਇਹਦੇ 'ਚ ਮਾਰ ਦਿੰਦੇ ਹਾਂ ਕੜਛੀ ਤੇ ਫਿਰ ਦਿਨ ਢੱਕ ਦਿੰਨੇ ਹਾਂ। ਫਿਰ ਮਿਲਦੇ ਹਾਂ ਆਪਾਂ ਅਗਲੇ ਬਲੌਗ ਨਾਲ। ਮਾਲਕ ਤੰਦਰੁਸਤੀ ਬਣਾਈ ਰੱਖੇ ਸਾਰਿਆਂ ਤੇ।